ਕੱਲ ਸਾਡੇ ਕੋਲ ਇੱਕ ਇਨਫੋਰਮੇਸ਼ਨ ਮਿਲੀ ਸਾਨੂੰ ਕਿ ਕੋਈ ਗਾਂਧੀ ਹਸਪੀਟਲ ਦੇ ਵਿੱਚ ਬੋਡੀ ਸੁੱਟ ਕੇ ਚਲਾ ਗਿਆ ਤੇ ਜਿਹਨੂੰ ਜਾ ਕੇ ਮੌਕੇ ਦੇ ਉੱਤੇ ਤਸਦੀਕ ਕੀਤਾ ਤੇ ਉਹ ਪਤਾ ਲੱਗਾ ਕਿ ਉਹਦੇ ਸਟੈਪ ਬਾਉਂਡ ਸੀਗੇ ਉਹਦੇ ਛੁਰਾ ਕੋਪਨ ਦੇ ਨਿਸ਼ਾਨ ਸੀਗੇ ਉਹਦੀ ਚਾਤੀ ਤੇ ਤੁਰੰਤ ਕਾਰਵਾਈ ਕਰਦੇ ਆ ਸਾਡੀਆਂ ਡਿਫਰੈਂਟ ਟੀਮਸ ਬਣਾਈਆਂ ਇੱਕ ਟੀਮ ਜਿਹੜੀ ਹੈ ਇਨਸਪੈਕਟਰ ਜਤਿੰਦਰ ਐਸਐਚਓ ਸਿਟੀ ਪਕੜਾ ਦੇ ਅੰਦਰ ਬਣਾਈ ਗਈ ਇੱਕ ਗੌਰਵ ਦੀ ਐਸਐਚਓ ਸੁਤਨਾਮਪੁਰਾ ਦੀ ਅੰਦਰ ਬਣਾਈ ਗਈ ਜੋ ਟੀਮਾਂ ਨੇ ਤੁਰੰਤ ਕਾਰਵਾਈ ਕਰਦੇ ਆ ਆਪਣੇ ਟੈਕਨੀਕਲ ਤੇ ਜਿਹੜੇ ਫਿਜ਼ੀਕਲ ਸਰਵਿਸਸ ਲਗਾ ਕੇ ਹਿਮਨ ਇੰਟੀਗਰਨ ਦਾ ਜਿਹੜਾ ਇੱਕ ਦੋਸ਼ੀ ਜਿਹਦਾ ਨਾਮ ਮੁਸਾਹਿਬ ਅंसारी ਹੈ ਉਹਨੂੰ ਕਾਬੂ ਕੀਤਾ ਮੁਸਾਹਿਬ ਅंसारी ਤੇ ਜਿਹੜਾ ਮਰਨ ਵਾਲਾ ਹੈਗਾ ਜਿਹੜਾ ਵਿਕਟਿਮ ਹੈ ਸਾਹਿਲ ਅंसारी ਇਹ ਦੋਨੋਂ ਆਪਸ ਦੇ ਵਿੱਚ ਚਾਚੇ ਭਤੀਜੇ ਸੀ ਸੋ ਬੇਸਿਕਲੀ ਚਾਚੇ ਨੇ ਆਪਣੇ ਭਤੀਜੇ ਦਾ ਕਤਲ ਕਰ ਦਿੱਤਾ ਕਿਸੇ ਪਰਸਨਲ ਰੰਜਿਸ਼ ਦੇ ਚਲੋ ਤੇ ਇਹ ਮੁਸਾਹਿਬ ਅंसारी ਨੂੰ ਅਸੀਂ ਹਿਰਾਸਤ ਚ ਲੈ ਕੇ ਉਹਦਾ ਇੱਕ ਦਿਨ ਦਾ ਰਿਮਾਂਡ ਹਾਸਲ ਕੀਤਾ ਤੇ ਉਦੋਂ ਉਹਦੇ ਤੋਂ ਵੈਪਨ ਆਫ ਕ੍ਰਾਈਮ ਜਿਹੜਾ ਰਿਕਵਰ ਹੋਇਆ ਇਹ ਵੈਸੀ ਪਿੱਛੇ ਤੇ ਇੱਕ ਬੇਟੀ ਆ ਜਿਹੜਾ ਪੈਂਦਾ ਬੇਟੀ ਜਗਾ ਪੈਂਦੀ ਹੈ ਬਿਹਾਰ ਦੇ ਵਿੱਚ ਵੈਸਟ ਚੰਪਾਰਨ ਡਿਸਟ੍ਰਿਕਟ ਤੇ ਉਥੋਂ ਦੇ ਰਹਿਣ ਵਾਲੇ ਆ ਪਰ ਪਿਛਲੇ 6 ਸਾਲਾਂ ਤੋਂ ਜਿਹੜਾ ਹੈਗਾ ਇਹ ਅਪਰਾ ਤੇ ਫਗਵਾੜੇ ਦੇ ਏਰੀਆ ਵਿੱਚ ਪੀਓਪੀ ਦਾ ਕੰਮ ਕਰਦੇ ਸੀਗੇ ਉੱੱਤੇ। ਕੀ ਮੰत्साਬੀ ਨਗਰ ਜਿਹੜੀ ਜਗ੍ਹਾ ਤੇ ਇਹ ਰਹਿੰਦੇ ਸੀਗੇ ਇੱਕ ਜਗ੍ਹਾ ਤੇ ਇਹਨਾਂ ਨੇ ਘਰ ਲਿਆ ਹੋਇਆ ਸੀ। ਉਸ ਜਗ੍ਹਾ ਦੇ ਉੱਤੇ ਇਹਨਾਂ ਦੀ ਲੜਾਈ ਹੋਈ ਆ ਆਪਸ ਦੇ ਵਿੱਚ ਤੇ ਉਸੇ ਦੌਰਾਨ ਇਹਨਾਂ ਦੀ ਇਸ ਤੋਂ ਹੋ ਗਿਆ ਮਰਡਰ। ਇਨਾਂ ਦਾ ਜਿਹੜਾ ਬੈਕਗ੍ਰਾਉਂਡ ਦਾ ਪਹਿਲਾਂ ਵੀ ਕ੍ਰਿਮੀਨਲ ਹੈ ਜਾਂ ਨਾ ਨੰਬਰ ਪਹਿਲਾਂ ਕੀ ਨਹੀਂ ਜੋ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਆਇਆ ਇਹਨਾਂ ਦਾ ਪਹਿਲਾਂ ਕੋਈ ਬੈਕਗ੍ਰਾਉਂਡ ਹੀ ਹੈਗਾ ਇਹ ਜਿਹੜਾ ਹੈ ਇਹਨਾਂ ਦੀ ਕੋਈ ਪਰਸਨਲ ਇਨਵਿਟੀ ਜਿਹੜੀ ਚਾਹੀਦੀ ਸੀ ਉਹਦੇ ਚਲਦੇ ਹੀ ਇਹ ਜਿਹੜਾ ਹੈ ਵਾਕਿਆ ਨੂੰ ਇਨਸਾਬ ਦਿੱਤਾ ਗਿਆ ਤੇ ਇਹ ਉਸ ਜਗ੍ਹਾ ਤੇ ਕਿੱਦਾਂ ਇਕੱਠੇ ਹੋਏ ਮਤਲਬ ਉਸ ਜਗ੍ਹਾ ਤੇ ਇਕੱਠੇ ਰਹਿੰਦੇ ਸਨ ਜਿਸ ਤਰ੍ਹਾਂ ਮੈਂ ਦੱਸਿਆ ਹਾਂ ਚਾਚਾ ਭਤੀਜੇ ਸਨ ਇਕੱਠੇ ਰਹਿੰਦੇ ਸੀਗੇ ਇੱਕੋ ਜਗ੍ਹਾ ਦੋਸ਼ੀ ਨੇ ਮੰਨਿਆ ਕਿ ਉਹ ਖੁਦ ਡੈੱਡ ਬਡੀ ਉਥੇ ਲੈ ਕੇ ਗਿਆ ਗੱਡੀ ਹਸਪੀਟਲ ਤੋਂ ਉਹਨੇ ਡਿਸਪੋਜ਼ ਆਫ ਕੀਤੀ ਆਪਣਾ ਛੁਪਾਉਣ ਦੀ ਕੋਸ਼ਿਸ਼ ਕੀਤੀ ਮਰਦ ਇਹ ਅੱਗੇ ਤਫਤੀਸ਼ ਦੇ ਵਿੱਚ ਆਇਆ ਕਿ ਅਜੇ ਤੀ ਮੁੱਢਲੀ ਤਫਤੀਸ਼ ਦੇ ਵਿੱਚ ਜੇ ਅਸੀਂ ਜਿਹੜਾ ਹੈਗਾ ਇਹਨੂੰ ਕਲੀਸੀ ਕੀਤਾ ਤੇ ਆਈ ਏਮ ਪ੍ਰਾਊਡ ਆਫ ਮਾਈ ਟੀਮ ਐਸ ਐਚ ਓ ਸਿਟੀ ਜਤਿੰਦਰ ਤੇ ਗੌਰਵ ਨੇ ਤੁਰੰਤ ਕਾਰਵਾਈ ਕਰਦੇ ਵਿਦੀਨ 4 ਆਵਰਸ ਜਿਹੜਾ ਹੈਗਾ ਕਿ ਇਹ ਮੁਕੱਦਮਾ ਜਿਹੜਾ ਟ੍ਰੀਸ ਕਰਾ ਮਾਝੂਗ ਬੀਜੀਪੀ ਪੰਜਾਬ ਸ਼੍ਰੀ ਗੌਰਵ ਯਾਦੋ ਜੀ ਆਈਪੀਐਸ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਲਗਾਤਾਰਤਾ ਦੇ ਵਿੱਚ ਅਸੀਂ ਜਿਹੜਾ ਹੈਗਾ ਕਾਸੋ ਆਪਰੇਸ਼ਨ ਕੋਆਰਡੀਨੇਟ ਸਰਚ ਆਪਰੇਸ਼ਨ ਜਿੰਨੂੰ ਆਪਾਂ ਕਹਿੰਦੇ ਹਾਂ ਉਹ ਚਲਾ ਰਹੇ ਹਾਂ ਜਿਸ ਤਰ੍ਹਾਂ ਤੁਸੀਂ ਪਿਛਲੇ 3 ਦਿਨ ਤੋਂ ਦੇਖਿਆ ਅਸੀਂ ਲਗਾਤਾਰੀ 11 ਵਜੇ ਤੋਂ ਲੈ ਕੇ 3 ਵਜੇ ਤੱਕ ਐਸੀ ਤਰ੍ਹਾਂ ਦੀ ਸ਼ਿਫਟਿੰਗ ਟਾਈਮਿੰਗਸ ਦੇ ਵਿੱਚ ਇੱਕ ਸਰਪ੍ਰਾਈਜ਼ ਐਲੀਮੈਂਟ ਨੂੰ ਗਾਇਡ ਕਰਦੇ ਹੋਏ ਆਪਣੇ ਹੌਟਸਪੌਟਸ ਦੇ ਉੱਤੇ ਜਿੱਥੋਂ ਜਿੱਥੋਂ ਸਾਨੂੰ ਸ਼ਿਕਾਇਤਾਂ ਆਉਂਦੀਆਂ ਹਨ ਅ ਥੋੜੇ ਬਹੁਤ ਵੀ ਇਹ ਡਰਗਸ ਪਰਤੀ ਕੋਈ ਸ਼ਿਕਾਇਤ ਆਉਂਦੀ ਅਸੀਂ ਉਥੇ ਆਪਣਾ ਕੋਆਰਡੀਨੇਟ ਸਰਚ ਆਪਰੇਸ਼ਨ ਚ ਲਾਨੇ ਪਿਛੇ ਵੀ ਜਿਸ ਤਰ੍ਹਾਂ ਤੁਸੀਂ ਦੇਖਿਆ ਅਸੀਂ ਕਾਫੀ ਜਿਹੜੇ ਐਂਡੀਪੀਐਸ ਦੇ ਤੇ ਐਕਸਰਾਈਜ਼ ਦੇ ਖਰਚੇ ਇਹਦਾ ਰੇਟਸ ਦਰਾਂ ਦਿੱਤੇ ਅੱਜ ਵੀ ਅਸੀਂ ਜਿਹੜਾ ਹੈਗਾ ਤਸੋ ਆਪਰੇਸ਼ਨ ਨੂੰ ਕੰਜਨ ਦਿੱਤਾ ਜੋ ਮਹਿੜੂ ਪਿੰਡ ਦੇ ਵਿੱਚ ਜਿਹੜੇ ਪੀਜੀ ਵਗੈਰਾ ਕਿ ਉਹਨਾਂ ਦੇ ਵਿੱਚ ਕੀਤਾ ਸੀਗਾ ਜਿਹਦੇ ਵਿੱਚ ਸਾਡੇ ਐਸਐਚਓ ਸਿਟੀ ਸਿਚੂ ਸਤਨਾਪੁਰਾ ਐਸਐਚਓ ਸਦਰ ਤੇ ਇਨਸਪੈਕਟਰ ਅਮਨ ਜਿਹੜੇ ਟ੍ਰੈਫਿਕ ਇੰਚਾਰਜ ਨੇ ਉਹਨਾਂ ਨੇ ਹਿੱਸਾ ਲਿਆ ਪੂਰੀ ਤਰ੍ਹਾਂ ਜਿਹੜੇ ਹੈਗੇ ਸ਼ੱਕੀ ਜਗ੍ਹਾ ਨੂੰ ਕੋਆਰਡੀਨੇਟ ਕਰਕੇ ਅਸੀਂ ਜਿਹੜਾ ਸਰਚ ਆਪਰੇਸ਼ਨ ਚਲਾਇਆ ਵਿੱਚੋਂ ਅਸੀਂ ਜਿਹੜਾ ਚਾਰ ਵਿਅਕਤੀਆਂ ਨੂੰ ਜਿਹੜਾ ਹੈਗਾ ਸ਼ੱਕੀ ਗੁਨਾਹ ਦੇ ਜਿਹੜਾ ਹੈਗਾ ਉਠਾਇਆ ਜਿਨ੍ਹਾਂ ਨੂੰ ਗਾਹਲ ਵੈਰੀਫਿਕੇਸ਼ਨ ਜਿਹੇ ਵੀ ਕਾਰਵਾਈ ਹੋਣ ਵਿੱਚ ਲਿਆਵਾ ਉਹਦੇ ਹਿਸਾਬ ਨਾਲ ਅਸੀਂ ਜਿਹੜਾ ਤੁਹਾਨੂੰ ਦੱਸ ਦਿੱਤਾ ਜਾਊਗਾ ਇਸ ਤੋਂ ਇਲਾਵਾ ਅਸੀਂ 4 ਵਾਹਨ ਵੀ ਜਿਹੜੇ ਹੈਗੇ ਰਿਕਵਰ ਕੀਤੇ ਜਿਨ੍ਹਾਂ ਬਾਰੇ अगेन ਤਫਤੀਸ਼ ਦੌਰਾਨ ਜਿਹੜਾ ਤੱਥ ਸਾਹਿਬ ਤੇ ਹੁਣ ਜਸੋ ਆਪਰੇਸ਼ਨ ਬਿਲਕੁਲ ਜੀ ਜਸਰ ਕਿੰਨਾ ਕੁ ਪੈ ਰਿਹਾ ਕਿੰਨਾ ਕੁ ਮਨ ਲੱਗਣਾ ਸਰ ਦੇਖੋ ਸਾਡੀ ਮੇਜਰ ਫੀਡਬੈਕ ਤੇ মিডিਆ ਤੇ ਪਬਲਿਕ ਤੋਂ ਹੀ ਆਉਂਦੀ ਹੈ ਤੇ ਸਾਨੂੰ ਪਬਲਿਕ ਵੱਲੋਂ ਅੱਛਾ ਜਿਹੜਾ ਰਿਸਪੌਂਸ ਮਿਲਿਆ ਹੈ মিডিਆ ਵੱਲੋਂ ਅੱਛਾ ਰਿਸਪੌਂਸ ਮਿਲਿਆ ਹੈ ਕਿ ਜਿਹੜਾ ਹੈ ਇਹਦੇ ਨਾਲ ਨਾ ਕੇਵਲ ਜਿਹੜਾ ਹੈਗਾ ਕਿ ਇਹਦੀ ਜਿਹੜੀ ਹੈ ਨਸ਼ੇ ਦਾ ਜਾਲ ਰੁਕੇ ਵਦਨੋਂ ਬਲਕਿ ਸਭੋਂ ਘਟਨ ਵਾਲੇ ਪਾਸੇ ਤੁਰਿਆ ਤੇ ਅਸੀਂ ਆਪਣੀ ਪੂਰਜ਼ੋਰ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਜਿਹੜੀਆਂ ਬਿਗ ਫਿਸ਼ਿਜ਼ ਨੇ ਚਾਹੇ ਉਹ ਸਟੇਟ ਤੋਂ ਬਾਹਰ ਰਹਿੰਦੀਆਂ ਚਾਹੇ ਉਹ ਜ਼ਿਲ੍ਹੇ ਤੋਂ ਬਾਹਰ ਨਹੀਂ ਅਸੀਂ ਉਹਨਾਂ ਨੂੰ ਵੀ ਜਿਹੜਾ ਹੈਗਾ ਇਹ ਇਨ੍ਹਾਂ ਆਪਰੇਸ਼ਨਸ ਤੇ ਚੱਲਦੇ ਹਾਂ ਕਾਬੂ ਕਰੀਏ ਇਸ ਆਪਰੇਸ਼ਨ ਦੇ ਦੌਰਾਨ ਤੁਹਾਨੂੰ ਕੋਈ ਲੀਡਿੰਗ ਨਹੀਂ ਜਿੰਨਾ ਤੁਸੀਂ ਉਸ ਕਵਰਟੀਫਿਕੇਸ਼ਨ ਪਾ ਸਕਦੇ ਬਿਲਕੁਲ ਜੀ ਬਿਲਕੁਲ ਜਿਹੜੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਐਫਆਈਆਰਸ ਦਿੱਤੀਆਂ ਉਹਦੇ ਵਿੱਚ ਅਸੀਂ ਇਹਨਾਂ ਨੂੰ ਹਮੇਸ਼ਾ ਜਿਹੜਾ ਬੰਦਾ ਫੜਦੇ ਹਾਂ ਉਦੀ ਕੈਟਾਗਰੀ ਡਿਸਾਈਡ ਕੀਤੀ ਜਾਂਦੀ ਹੈ ਡਿਪੈਂਡਿੰਗ अपॉन ਕਿ ਉਹ ਪੈਡਲਰ ਹੈ ਜਾਂ ਸਮਗਲਰ ਹੈ ਉਸ ਸਮਗਲਰ ਦੀ ਵੀ ਕੈਟਾਗਰੀ ਚ ਕਿਹਨ ਵੱਡਾ ਸਮਗਲਰ ਹੈ ਕੋਣ ਛੋਟਾ ਸਮਗਲਰ ਹੈ ਇਸੇ ਤਰੀਕੇ ਦੇ ਨਾਲ ਅਸੀਂ ਜਿਹੜਾ ਸਾਨੂੰ ਇੱਕ ਤੋਂ ਅੱਗੇ ਲੀਡ ਮਿਲੀਆਂ ਨੇ ਤੇ ਅਸੀਂ ਉਹਨਾਂ ਤੇ ਜ਼ਰੂਰ ਕੰਮ ਕਰਾਂਗੇ ਤੇ ਆਉਣ ਵਾਲੇ ਸਮੇਂ ਵਿੱਚ ਜ਼ਰੂਰ ਕੰਮ ਕਰਨ ਦੀ ਉਮੀਦ ਹੈ ਲੋਕਲ ਜਿਹੜਾ ਸਾਡਾ ਸ਼ਹਿਰ ਆਮ ਪਬਲਿਕ ਹੈ ਉਹਦੇ ਵਿੱਚ ਵੀ ਤੁਸੀਂ ਕੋਈ ਜਾਗਰੂਕਤਾ ਮੁਹਿੰਮ ਚਲਾਉਣਾ ਚਾਹ ਰਹੇ ਤਾਂ ਕਿ ਆਮ ਛੋਟਾ ਬੱਚਾ ਵੀ ਜਾਂ ਆਮ ਯੰਗਸਟਰ ਵੀ ਇਸ ਚੀਜ਼ ਤੋਂ ਦੂਰ ਰਹੇ ਕਿਉਂਕਿ ਆਪਾਂ ਦੇਖ ਰਹੇ ਹਾਂ ਨੇ ਜਿਹੜੇ ਯੰਗਸਟਰ ਹੈਗੇ 16 ਤੋਂ ਲੈ ਕੇ 18 ਸਾਲ ਦੀ ਉਮਰ ਦੇ ਉਹ ਬੜੀ ਜਲਦੀ ਇੱਕ ਵਾਰ ਅਟੈਕ ਹੋ ਰਹੀ ਆ ਕਹਿ ਲੋ ਕਿ ਜਿਹੜੇ ਮੁਜਰਮ ਹੈ ਉਹਨਾਂ ਨੂੰ ਟਾਰਗੇਟ ਕਰ ਰਹੇ ਆ ਕਿ ਪੁਲਿਸ ਵੱਲੋਂ ਵੀ ਇੱਧਰ ਦੀ ਕੋਈ ਮੁਹਿੰਮ ਚਲਾਈ ਜਾਏਗੀ ਕਿ ਜਾਗਰੂਕਤਾ ਦੇ ਲੈਵਲ ਤੇ ਵੀ ਅਸੀਂ ਵੀ ਆਪਣੇ ਲੈਵਲ ਤੇ ਜਾਗਰੂਕ ਹੋਵਾਂ ਵੀ ਜਿਹੜਾ ਸਮਾਜ ਵੀ ਆਪਣੇ ਲੈਵਲ ਤੇ ਜਾਗਰੂਕ ਰਹੇ ਉਸ ਨੂੰ ਲੈ ਬਿਲਕੁਲ ਜੀ ਇਹ ਸਮੇਂ ਸਮੇਂ ਸਿਰ ਸਾਡੀ ਇਹ ਮੁਹਿੰਮਾਂ ਚਲਦੀਆਂ ਰਹੀਆਂ ਤੁਸੀਂ ਜਿਸ ਤਰ੍ਹਾਂ ਪਿੱਛੇ ਵੀ ਦੇਖਿਆ ਸਾਡੇ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਆਪ ਜਿਹੜਾ ਹੈ ਇੱਥੇ ਲੋਕਾਂ ਨਾਲ ਇੰਟਰੈਕਟ ਕਰਨ ਆਏ ਸੀਗੇ ਜਿਹੜੀ ਤੁਸੀਂ ਏਜ ਦੱਸੀ ਹੈ ਤੁਸੀਂ 16 ਕਹਿ ਰਹੇ ਹੋ ਮੈਂ ਤੇ ਬੇਸਿਕਲੀ ਵੀਰ ਸਾਡਾ ਟਾਰਗੇਟ ਗਰੁੱਪ ਹੈ 12 13 ਤੋਂ ਹੀ ਅਸੀਂ ਬੱਚਿਆਂ ਨੂੰ ਜਿਹੜਾ ਇੰਗੇਜ ਕਰਨ ਦੀ ਕੋਸ਼ਿਸ਼ ਕਰੀਏ ਕਿਉਂਕਿ ਇਸ ਉਮਰ ਦੇ ਵਿੱਚ એનર્ਜੀ ਬਹੁਤ ਹੁੰਦੀ ਹੈ ਉਹਨੂੰ ਜੇ ਅੱਛੀ ਤਰ੍ਹਾਂ ਚੈਨਲ ਕੀਤਾ ਜਾਵੇ ਉਹਨੂੰ ਸਪੋਰਟਸਪਲ ਲਜਾਇਆ ਜਾਵੇ ਉਹਨੂੰ ਹੋਰ ਕੋ-ਕ curriculur ਐਕਟੀਵਿਟੀਜ਼ ਬੱਚਿਆਂ 'ਚ ਹੌਬੀਜ਼ ਡਿਵੈਲਪ ਕੀਤੀਆਂ ਜਾਂ ਇਹਦੇ ਚੱਲਦੀਆਂ ਅਸੀਂ ਅੱਗੇ ਹੋਰ ਵੱਡੇ ਸੈਮੀਨਾਰ ਕਰਾਵਾਂਗੇ ਇਸ ਤੋਂ ਪਹਿਲਾਂ ਅਸੀਂ ਲਵਲੀ ਦੇ ਵਿੱਚ ਵੀ ਇੱਕ ਮੈਗਾ ਸੈਮੀਨਾਰ ਨਾ ਆਰਗੇਨਾਈਜ਼ ਕੀਤਾ ਸੀਗਾ ਐਨਪੀ ਦੀ ਮਦਦ ਨਾਲ ਹੀ ਤੇ ਇਸੇ ਤਰ੍ਹਾਂ ਸੀ ਜੀਐਨਏ ਨੂੰ ਵੀ ਇਨਫੋਲਡ ਲਿਆ ਹੋਇਆ ਤੇ ਜਿੰਨੀ ਵੀ ਅਸੀਂ ਇੰਸਟੀਟਿਊਸ਼ਨਸ ਨੇ ਮੈਂ ਹੋਰ ਵੀ ਅਪੀਲ ਕਰਾਂਗਾ ਕਿ ਹੋਰ ਵੀ ਜਿਹੜੇ ਲੋਕ ਜਿਹੜਾ ਇਸ ਸਾਡੀ ਮੁਹਿੰਮ ਨਾਲ ਜੁੜਨਾ ਚਾਹਣ ਉਹ ਜੁੜਨ ਤੇ ਤਾਂ ਜੋ ਆਪਾਂ ਆਪਣੇ ਯੂਥ ਨੂੰ ਇਹ ਨਸ਼ੇ ਦੇ ਪ੍ਰਭਾਵ ਤੋਂ ਨਾ ਕੇਵਲ ਦੂਰ ਰੱਖੀਏ ਪਰ ਜਿਹੜੇ ਇਹਦਾ ਵਿਕਟਿਮ ਬਣ ਚੁੱਕੇ ਇਹਦੇ ਪੇਸ਼ੈਂਟਸ ਬਣ ਚੁੱਕੇ ਉਹਨਾਂ ਨੂੰ ਵੀ ਅਸੀਂ ਇਨਾਂ ਤੋਂ ਦੂਰ ਕਰੀਏ ਅੱਜ ਮਿੱਤੀ ਉਮੀ ਚੇ ਨੂੰ ਜਿਹੜਾ ਫਗਵਾੜੇ ਦੇ ਵਿੱਚ ਮਸ਼ਹੂਰ ਮਿੱਤਰਾ ਹਸਪੀਟਲ ਹੈ ਤਾਂ ਉਹਦੇ ਲਾਗੇ ਜਿਹੜਾ ਪਟੇਲ ਨਗਰ 'ਚ ਇੱਕ ਘਰ ਦੇ ਵਿੱਚ ਜਲਾਲਾਬਾਦ ਤੋਂ ਆਏ ਕੁਝ ਤਿੰਨ ਗੁੰਡਾ ਅੰਸਰਾਂ ਨੇ ਜਿਹੜਾ ਹੈਗਾ ਉਹ ਘਰ ਦੇ ਉੱਤੇ ਹਮਲਾ ਕੀਤਾ ਮਾਰੂ ਹਥਿਆਰਾਂ ਦੇ ਨਾਲ ਬਜ਼ਾ ਰੰਜੇਸ਼ ਜੀ ਤੋਂ ਪਤਾ ਕੀਤੀ ਹੈ ਤੇ ਉਹਦੇ ਚ ਇਹ ਪਤਾ ਲੱਗਾ ਹੈ ਕਿ ਇਹ ਕੋਈ ਪੈਸੇ ਦਾ ਲੈਣ ਦੇ ਜਿਹੜਾ ਹੈਗਾ ਇਹਨਾਂ ਦਾ ਜਿਹੜੇ ਘਰਵਾਲੇ ਸੀਗੇ ਉਹਨਾਂ ਦਾ ਪੈਸੇ ਦਾ ਲੈਣ ਦੇ ਇਹਨਾਂ ਚ ਜਲਾਲਾਬਾਦ ਦੇ ਵਿਅਕਤੀ ਇਹਨਾਂ ਨੂੰ ਸੀਗਾ ਜੋ 2019 ਦੇ ਵਿੱਚ ਜਦੋਂ ਕੋਰੋਨਾ ਕਾਲ ਆਇਆ ਸੀ ਇਹਨਾਂ ਨੇ ਕੈਨ ਮਤਲਬ ਉਹਨਾਂ ਨੇ ਪੈਸੇ ਲਏ ਸੀ ਉਹ ਬੰਦੇ ਦੀ ਜਿਹੜੀ ਮਾਲੀ ਹਾਲਤ ਠੀਕ ਨਾ ਹੋਣ ਕਰਕੇ ਕਰਜ਼ਾ ਲੈਣ ਵਾਲੇ ਦੀ ਉਹ ਬੰਦਾ ਪੈਸੇ ਵਾਪਸ ਨਹੀਂ ਕਰ ਸਕਿਆ ਜਿਹਦੇ ਚਾਹੁੰਦੇ ਆ ਇਹਨਾਂ ਦੀ ਆਪਸ ਚ ਜੋ ਵੀ ਤਕਰਾਰ ਹੈ ਤੇ ਇਹਨਾਂ ਨੇ ਘਰ ਦੇ ਉੱਤੇ ਆ ਕੇ ਝੱਲਾ ਬੋਲ ਦਿੱਤਾ ਜੋ ਤੁਰੰਤ ਕਾਰਵਾਈ ਕਰਦੇ ਜਿਸ ਤਰ੍ਹਾਂ ਹੀ ਸਾਨੂੰ ਇਨਫੋਰਮੇਸ਼ਨ ਮਹਿਸੂਸ ਹੋਈ ਸਾਡੀ ਪੀਸੀਆਰ ਨੇ ਇੱਕ ਕਾਫੀ ਤੇਜ਼ ਪ੍ਰਤੀਕਿਰਿਆ ਕਰਦੇ ਆ ਜਿਹੜਾ ਜਾ ਕੇ ਪਹਿਲਾਂ ਤੇ ਜਿਹੜਾ ਹਮਲਾਵਰ ਉਹ ਉੱਥੇ ਘਰ ਦੇ ਵਿੱਚ ਹੀ ਡੱਕ ਲਿਆ ਫਿਰ ਮੌਕੇ ਤੇ ਪੋਰ ਫੀਲਡ ਜਿਹੜੀ ਹੈ ਅਸੀਂ ਐਸ ਐਚਓ ਸਿਟੀ ਫਗਵਾੜਾ ਤੇ ਆਪਣਾ ਇਨਸਪੈਕਟਰ ਅਮਨ ਜਿਹੜੇ ਟ੍ਰੈਫਿਕ ਇੰਚਾਰਜ ਨੇ ਉਹਨਾਂ ਦੇ ਨਾਲ ਅਸੀਂ ਉੱਥੇ ਭੇਜੀ ਤੇ ਇਹਨਾਂ ਨੂੰ ਅਸੀਂ ਮੌਕੇ ਤੋਂ ਹੀ ਰਾਉਂਡ ਅਪ ਕੀਤਾ ਇਹ ਤਿੰਨ ਵਿਅਕਤੀ ਜਿਹੜੇ ਹੈ ਇਹ ਸਵਿਫਟ ਕਾਰ ਦੇ ਵਿੱਚ ਆਏ ਸੀਗੇ ਜੋ ਸਵਿਫਟ ਕਾਰ ਨੂੰ ਵੀ ਅਸੀਂ ਬਤੌਰ ਮਾਲੂਮ ਕਦਮਾ ਜਿਹੜਾ ਅਸੀਂ ਕਬਜ਼ੇ ਵਿੱਚ ਲੈ ਇਸ ਤਰ੍ਹਾਂ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਇਦੇ ਵਿੱਚ ਕੁਝ ਸੱਟਾਂ ਹੋਈਆਂ ਜਿਹੜੀਆਂ ਜ਼ਰੂਰ ਸਾਨੂੰ ਪਤਾ ਲੱਗਾ ਜਿਹਦੇ ਬਾਰੇ ਅਸੀਂ ਅਜੇ ਪਤਾ ਕਰ ਰਹੇ ਹਾਂ ਡਾਕਟਰ ਦਾ ਓਪੀਨੀਅਨ ਲੈ ਕੇ ਜੋ ਵੀ ਕਾਰਵਾਈ ਉਸ ਹਿਸਾਬ ਨਾਲ ਫਰੀ ਹੋਊਗੀ ਅਮਲ ਵਿੱਚ ਲੱਗੇਗੀ ਜੀ ਉਹ ਨੋਨ ਨਾਮਡ ਸੀ ਕੀ ਬੰਦੇ ਨੇ ਲਈ ਉਹ ਕਿੰਨੇ ਸੀ ਉਹ ਫਿਲਹਾਲ ਜੀ ਪ੍ਰੀਲੀਮਿਨਰੀ ਮੁੱਢਲੀ ਪੁੱਛਕਿਸ਼ ਚਾ ਜੇ ਕੁਝ 12 ਲੱਖ ਦਾ ਉਹਨਾਂ ਨੇ ਦੱਸਿਆ ਹੈ ਬਟ ਇਹਨਾਂ ਨੂੰ ਹੁਣ ਅਸੀਂ ਰਿਮਾਂਡ ਤੇ ਲੈ ਕੇ ਤੇ ਪ੍ਰੋਪਰ ਜਿਹੜੀ ਪੋਚੀ ਵਿੱਚ ਜਿਹੜੀ ਹੈ ਦੋਸ਼ੀਆਂ ਤੋਂ ਕਰਾਂਗੇ ਤੇ ਇਹਦੇ ਵਿੱਚ ਜਿਹੜਾ ਮੁਦਈ ਦੇਰ ਤੋਂ ਵੀ ਜਿਹੜੀ ਡਿਟੇਲ ਦੇ ਵਿੱਚ ਅਸੀਂ ਜਿਹੜੀ ਜਾਣਕਾਰੀ ਲਵਾਂਗੇ ਜਿੰਨਾ ਪਹਿ ਹਮਲਾ ਹੋਇਆ ਉਹ ਫਗਵਾੜੇ ਦੇ ਵਸਨੀਕ ਜਾਂ ਜਲਾਲਾ ਵਸਦੇ ਨੇ ਨਹੀਂ ਨਹੀਂ ਉਹ ਫਗਵਾੜੇ ਦੇ ਹੀ ਰਹਿਣ ਵਾਲੇ ਨੇ ਉਹ ਘਰ ਦੇ ਵਿੱਚ ਉਹਦੀ ਬੀਟੀ ਤੇ ਉਹ ਉਹਦੀ ਮਦਰ ਤੇ ਇੱਕ ਜਿਹੜਾ ਹੈਗਾ ਸਾਡੇ ਗੁਰੂ ਵ代 ਇੰਸ਼ਾਲਦੀਪ ਸਿੰਘ ਉਹ ਆਪੇ ਇੱਥੇ ਫਗਵਾੜੇ ਦੇ ਹੀ ਰਹਿਣ ਵਾਲੇ ਸੀ